ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਕਿਸਾਨ ਭਰਾਵੋ ਤੁਹਾਡੇ ਨਾਲ ਆਪਾਂ ਜਾਣਕਾਰੀ ਸਾਂਝੀ ਕਰਾਂਗੇ ਝੋਨੇ ਦੇ ਵਿੱਚ ਪੋਟਾਸ਼ ਨੂੰ ਲੈ ਕੇ। ਝੋਨੇ ਦੇ ਵਿੱਚ ਆਪਾਂ ਨੂੰ ਕਿਹੜੀ ਪੋਟਾਸ਼ ਦੀ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਬਾਜ਼ਾਰ ਦੇ ਵਿੱਚ ਕਈ ਪ੍ਰਕਾਰ ਦੀ ਜਿਹੜੀ ਪੋਟਾਸ਼ ਦੀ ਪੈਕਿੰਗ ਆਉਂਦੀ ਹੈ। ਤੇ ਝੋਨੇ ਦੇ ਵਿੱਚ ਪੋਟਾਸ਼ ਪਾਉਣ ਦੇ ਆਪਾਂ ਤੁਹਾਨੂੰ ਫਾਇਦੇ ਦੱਸੂਗੇ ਵੀ ਕੀ ਕੀ ਆਪਾਂ ਨੂੰ ਫਾਇਦੇ ਮਿਲਦੇ ਆ, ਤੇ ਜਿਹੜੇ ਜ਼ਿਮੀਂਦਾਰ ਭਰਾ ਝੋਨੇ ਦੇ ਵਿੱਚ ਪੋਟਾਸ਼ ਨਹੀਂ ਪਾਉਂਦੇ ਤੇ ਨੁਕਸਾਨ ਕੀ ਹੁੰਦਾ ਆਪਣਾ, ਤੇ ਸਾਰੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ A to Z, ਤੇ ਕਦੋਂ ਆਪਾਂ ਨੂੰ ਪੋਟਾਸ਼ ਪਾਉਣੀ ਚਾਹੀਦੀ ਹੈ ਤੇ ਇੱਕ ਏਕੜ ਦੇ ਵਿੱਚ ਕਿੰਨੀ ਆਪਾਂ ਨੂੰ ਡੋਜ਼ ਵਰਤਣੀ ਚਾਹੀਦੀ ਹੈ। ਤੇ ਵੀਡੀਓ ਦੇ ਨਾਲ ਬਣੇ ਰਹੋ, ਹੋਰ ਜ਼ਿਮੀਂਦਾਰ ਭਰਾਵਾਂ ਤੱਕ ਜਿਹੜੀ ਆਪਣੀ ਵੀਡੀਓ ਨੂੰ ਜ਼ਰੂਰ ਸਾਂਝੀ ਕਰਿਓ। ਤੇ ਜਿਹੜੇ ਮੇਰੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਸਾਰੇ ਮੇਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਤੁਹਾਡੇ ਤੱਕ ਜਿਹੜੀ ਆਪਣੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਉਹ ਸਭ ਤੋਂ ਪਹਿਲਾਂ ਪਹੁੰਚ ਸਕੇ। ਹਾਂਜੀ ਜ਼ਿਮੀਂਦਾਰ ਭਰਾਵੋ, ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਪੋਟਾਸ਼ ਆਪਾਂ ਨੂੰ ਕਿਹੜੀ ਵਰਤਣੀ ਚਾਹੀਦੀ ਹੈ। ਕਿਸਾਨ ਭਰਾਵੋ, ਪੋਟਾਸ਼ ਅਲੱਗ-ਅਲੱਗ ਰੇਟਾਂ ਦੇ ਵਿੱਚ ਵੀ ਆਉਂਦੀ ਹੈ ਤੇ ਅਲੱਗ-ਅਲੱਗ ਕੰਪਨੀਆਂ ਦੀ ਵੀ ਆਉਂਦੀ ਹੈ। ਆਪਾਂ ਨੂੰ ਕਿਸਾਨ ਭਰਾਵੋ ਆਈ ਪੀ ਐਲ ਦੀ ਪੋਟਾਸ਼ ਆਪਾਂ ਨੂੰ ਐਮ ਓ ਪੀ ਆਪਾਂ ਕਹਿ ਦਿੰਦੇ, ਉਹ ਵਾਲੀ ਆਪਾਂ ਨੂੰ ਪੋਟਾਸ਼ ਵਰਤਣੀ ਚਾਹੀਦੀ ਹੈ। ਐਮ ਓ ਪੀ ਜਿਹੜੀ ਸੱਠ ਪਰਸੈਂਟ ਵਾਲੀ ਕਿਸਾਨ ਭਰਾਵੋ ਪੋਟਾਸ਼ ਆਉਂਦੀ ਹੈ, ਉਹ ਵਾਲੀ ਹੀ ਜਿਹੜੀ ਝੋਨੇ ਦੇ ਵਿੱਚ ਪਾਓ, ਕਿਉਂਕਿ ਜੇ ਆਪਾਂ ਹੋਰ ਪੋਟਾਸ਼ ਪਾਵਾਂਗੇ ਉਹਦੇ ਵਿੱਚ ਆਪਣੀ ਸਿਰਫ ਪੈਸੇ ਦੀ ਬਰਬਾਦੀ ਹੈ, ਕਿਉਂਕਿ ਉਹਦੇ ਵਿੱਚ ਪੋਟਾਸ਼ ਘੱਟ ਹੁੰਦੀ ਹੈ ਤੇ ਜਿਹੜੇ ਹੋਰ ਤੱਤ ਹੈ, ਸੁਪਰ ਹੋ ਗਿਆ, ਹੋਰ ਅਲੱਗ-ਅਲੱਗ ਤੱਤ ਹੈ ਜਿਹੜੇ ਉਹ ਵੱਧ ਹੁੰਦੇ ਆ, ਤੇ ਇਹਦੇ ਵਿੱਚ ਪੋਟਾਸ਼ ਜ਼ਿਆਦਾ ਹੁੰਦੀ ਹੈ ਤੇ ਮਹਿੰਗੀ ਜ਼ਰੂਰ ਹੈ, ਪਰ ਦੂਜੀ ਪੋਟਾਸ਼ ਨਾਲੋਂ ਆਪਾਂ ਨੂੰ ਸਸਤੀ ਪਊਗੀ। ਉਹ ਸਸਤੀ ਜ਼ਰੂਰ ਹੈ ਪਰ ਉਹ ਆਪਾਂ ਨੂੰ ਵੱਧ ਪਾਉਣੀ ਪੈਂਦੀ ਹੈ, ਇਹ ਆਪਣਾ ਘੱਟ ਨਾਲ ਸਰ ਜਾਂਦਾ। ਤੇ ਇੱਕ ਏਕੜ ਦੇ ਵਿੱਚ ਕਿਸਾਨ ਭਰਾਵੋ ਜਿਹੜੀ ਡੋਜ਼ ਹੈ ਆਪਾਂ ਵੀਹ ਕਿੱਲੋ ਤੋਂ ਪੱਚੀ ਕਿੱਲੋ ਇੱਕ ਏਕੜ ਦੇ ਵਿੱਚ ਆਪਾਂ ਪਾ ਸਕਦੇ ਹਾਂ। ਤੇ ਐਮ ਓ ਪੀ ਜਿਹੜੀ ਪੋਟਾਸ਼ ਹੈ ਸੱਠ ਪਰਸੈਂਟ ਵਾਲੀ, ਇਹਦਾ ਪੰਜਾਹ ਕਿੱਲੋ ਦਾ ਬੈਗ ਆਉਂਦਾ, ਤੇ ਆਪਾਂ ਪੰਜਾਹ ਕਿੱਲੋ ਦਾ ਬੈਗ ਹੈ ਜਿਹੜਾ ਦੋ ਜਾਂ ਢਾਈ ਕਿੱਲਿਆਂ ਦੇ ਵਿੱਚ ਆਪਾਂ ਵਰਤ ਸਕਦੇ ਹਾਂ। ਤੇ ਰੇਟ ਵੀ ਕਿਸਾਨ ਭਰਾਵੋ ਇਸ ਵਾਰ ਆਪਾਂ ਕੁਝ ਕਹਿ ਨਹੀਂ ਸਕਦੇ, ਪਿਛਲੇ ਸਾਲ ਪੰਦਰਾਂ ਸੌ ਤੋਂ ਲੈ ਕੇ ਸੋਲਾਂ ਸਤਾਰਾਂ ਸੌ ਰੁਪਇਆ ਜਿਹੜਾ ਇੱਕ ਬੈਗ ਦਾ ਰੇਟ ਸੀ। ਇਸ ਵਾਰ ਨਵੇਂ ਰੇਟ ਹਜੇ ਤੱਕ ਪਤਾ ਨਹੀਂ ਕੀ ਆਏ ਆ, ਬਾਕੀ ਕਮੈਂਟਾਂ 'ਚ ਦੱਸਿਓ ਵੀ ਇਸ ਵਾਰ ਜਿਹੜੀ ਐਮ ਓ ਪੀ ਸੱਠ ਪਰਸੈਂਟ ਵਾਲੀ ਪੋਟਾਸ਼ ਹੈ ਕੀ ਰੇਟ ਮਿਲ ਰਹੀ ਹੈ ਤੇ ਤੁਸੀਂ ਕਿਹੜੀ ਪੋਟਾਸ਼ ਕਿਹੜੇ ਝੋਨੇ ਦੇ ਵਿੱਚ ਪਾਈ ਹੈ। ਤੇ ਕਿਸਾਨ ਭਰਾਵੋ ਪੋਟਾਸ਼ ਦਾ ਕੰਮ ਕੀ ਹੁੰਦਾ, ਜਦੋਂ ਆਪਾਂ ਝੋਨੇ ਦੇ ਵਿੱਚ ਆਪਾਂ ਪੋਟਾਸ਼ ਪਾਉਂਦੇ ਹੈ ਤਾਂ ਤੁਸੀਂ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਜਿਹੜੀ ਲਾਉਣ ਤੋਂ ਬਾਅਦ ਝੋਨੇ ਦੇ ਵਿੱਚ ਤੁਸੀਂ ਪੋਟਾਸ਼ ਪਾ ਦੇਣੀ ਹੈ।
ਪਹਿਲਾ ਕੰਮ ਕਿਸਾਨ ਭਰਾਵੋ, ਜਦੋਂ ਆਪਣਾ ਝੋਨਾ ਫਟਾਰਾ ਕਰੂਗਾ, ਫਟਾਰੇ ਦੇ ਵਿੱਚ ਵੀ ਮਦਦ ਕਰੂਗੀ। ਜੇ ਪੋਟਾਸ਼ ਦੀ ਆਪਣੇ ਝੋਨੇ ਦੇ ਵਿੱਚ ਘਾਟ ਹੋਊਗੀ, ਫਿਰ ਜਿਹੜਾ ਝੋਨਾ ਫਟਾਰਾ ਘੱਟ ਕਰੂਗਾ। ਜੇ ਆਪਾਂ ਪੋਟਾਸ਼ ਪਾ ਦੂਗੇ ਤਾਂ ਉਹ ਵੀ ਘੱਟ ਚੱਕੀ ਜਾਊਗੀ ਤੇ ਆਪਣਾ ਝੋਨਾ ਫਟਾਰਾ ਵੱਧ ਕਰੂਗਾ। ਰੰਗ ਰੂਪ ਦੇ ਵਿੱਚ ਵੀ ਆਪਣਾ ਝੋਨਾ ਬਹੁਤ ਵਧੀਆ ਰਹੂਗਾ, ਗਰੋਥ ਕਰੂਗਾ, ਸ਼ਾਖਾਵਾਂ ਵੱਧ ਹੋਣਗੀਆਂ। ਤੇ ਸਭ ਤੋਂ ਵੱਡਾ ਜਿਹੜਾ ਪੋਟਾਸ਼ ਦਾ ਰੋਲ ਹੈ ਕਿਸਾਨ ਭਰਾਵੋ, ਐਂਡ ਤੇ ਜਾ ਕੇ ਜਦੋਂ ਗੋਭ ਦੇ ਸਮੇਂ ਆਉਂਦਾ ਹੈ, ਕਿਉਂਕਿ ਕਿਸਾਨ ਭਰਾਵੋ ਗੋਭ ਦੇ ਸਮੇਂ ਜਦੋਂ ਆਪਣੀ ਛੋਟੀ ਜਿਹੀ ਮੁੰਜਰ ਬਣਨੀ ਸ਼ੁਰੂ ਹੁੰਦੀ ਹੈ, ਉਹਦੇ ਵਿੱਚ ਦਾਣਿਆਂ ਦਾ ਦੋਧਾ ਪੈਂਦਾ ਹੈ ਦਾਣਿਆਂ ਦੇ ਵਿੱਚ ਤੇ ਵਜਨ ਪੈਂਦਾ ਹੈ। ਤੇ ਜਦੋਂ ਦਾਣਿਆਂ ਦਾ ਵਜਨ ਤੇ ਉਹਦੇ ਵਿੱਚ ਸਭ ਤੋਂ ਵੱਡਾ ਕਿਸਾਨ ਭਰਾਵੋ ਇਸ ਚੀਜ਼ ਦਾ ਰੋਲ ਹੈ, ਕਿਉਂਕਿ ਜੇ ਆਪਾਂ ਪੋਟਾਸ਼ ਨਹੀਂ ਪਾਵਾਂਗੇ ਆਪਣੀ ਝੋਨੇ ਦੇ ਵਿੱਚ, ਨਿਸਾਰੇ ਸਮੇਂ ਪੋਟਾਸ਼ ਦੀ ਕਮੀ ਆ ਗਈ ਤਾਂ ਜਿਹੜੀ ਆਪਣੀ ਮੁੰਜਰ ਏ ਉਹ ਖਾਲੀ ਰਹਿ ਸਕਦੀ ਹੈ, ਉਹਨਾਂ ਦੇ ਵਿੱਚ ਦੋਧਾ ਨਹੀਂ ਭਰੂਗਾ ਤੇ ਦਾਣੇ ਦਾ ਵਜਨ ਘਟੂਗਾ। ਤੇ ਦਾਣੇ ਦੇ ਵਜਨ ਨੂੰ ਲੈ ਕੇ ਕਿਸਾਨ ਭਰਾਵੋ ਬਹੁਤ ਸ਼ਾਨਦਾਰ ਚੀਜ਼ ਹੈ, ਦਾਣੇ ਦਾ ਵਜਨ ਵੀ ਬਣਾਉਂਦਾ ਏ। ਤੇ ਦੂਜੀ ਮੇਨ ਗੱਲ ਕਿਸਾਨ ਭਰਾਵੋ ਚਮਕ, ਤੁਸੀਂ ਪਾ ਕੇ ਦੇਖ ਲਿਓ, ਜਿਹੜਾ ਤੁਹਾਡੇ ਝੋਨੇ ਦੀ ਮੰਡੀ ਦੇ ਵਿੱਚ ਜਦੋਂ ਤੁਸੀਂ ਲੈ ਕੇ ਜਾਓਗੇ ਤਾਂ ਅਲੱਗ ਤੁਹਾਡੀ ਢੇਰੀ ਦਿਖੂਗੀ, ਦਾਣੇ ਦੀ ਇੰਨਾ ਜ਼ਿਆਦਾ ਵਧੀਆ ਕੁਆਲਿਟੀ ਆਊਗੀ, ਐਨ ਪੂਰਾ ਸਾਫ਼ ਦਾਣਾ ਹੋਊਗਾ। ਕਿਉਂਕਿ ਕਿਸਾਨ ਭਰਾਵੋ ਅਸੀਂ ਇਹ ਚੀਜ਼ ਵਰਤ ਰਹੀ ਹੋਈ ਹੈ, ਅਸੀਂ ਪੂਸਾ ਚੁਤਾਲੀ ਦੇ ਵਿੱਚ ਜਿਹੜੀ ਪੋਟਾਸ਼ ਪਾਈ ਹੈ ਤੇ ਸਾਰਿਆਂ ਨੂੰ ਪਤਾ ਹੀ ਹੈ ਵੀ ਜਿਹੜੀ ਪੂਸਾ ਚੁਤਾਲੀ ਹੈ ਇਹ ਇੰਨਾ ਜ਼ਿਆਦਾ ਨਿਖਾਰ ਨਹੀਂ ਦਿੰਦੀ, ਪਰ ਆਪਣੇ ਝੋਨੇ ਦਾ ਮੰਡੀ ਦੇ ਵਿੱਚ ਸਭ ਤੋਂ ਵੱਧ ਨਿਖਾਰ ਸੀ। ਪੀ ਆਰ ਇੱਕ ਸੌ ਛੱਬੀ ਨਾਲੋਂ ਵੀ ਜਿਹੜਾ ਪੂਸਾ ਚੁਤਾਲੀ ਦਾ ਦਾਣਾ ਸਾਫ਼ ਸੀ। ਉਹ ਸਾਫ਼ ਕਿਉਂ ਸੀ? ਕਿਉਂਕਿ ਆਪਾਂ ਪੋਟਾਸ਼ ਪਾਈ ਹੋਈ ਸੀ, ਦਾਣੇ ਦੇ ਵਿੱਚ ਵੀ ਵਜਨ ਸੀ ਤੇ ਨਿਖਾਰ ਚਮਕਦਾਰ ਪੂਰੇ ਐਨ ਦਾਣੇ ਬਣਾਉਂਦੀ ਹੈ ਜਿਹੜੀ ਪੋਟਾਸ਼ ਹੈ। ਤੇ ਜੇ ਦਾਣਿਆਂ ਦਾ ਵਜਨ ਵਧੂਗਾ ਤਾਂ ਜਿਹੜਾ ਝੋਨੇ ਦਾ ਝਾੜ ਵੀ ਜ਼ਰੂਰ ਵੱਧ ਆਉਂਦਾ ਹੈ। ਇਸ ਕਰਕੇ ਪੋਟਾਸ਼ ਕਿਸਾਨ ਭਰਾਵੋ ਆਪਾਂ ਨੂੰ ਝੋਨੇ ਦੇ ਵਿੱਚ ਪਾਉਣੀ ਚਾਹੀਦੀ ਹੈ। ਸਮਾਂ ਮੈਂ ਤੁਹਾਨੂੰ ਦੱਸਤਾ, ਵੀਹ ਤੋਂ ਪੱਚੀ ਦਿਨ ਦੇ ਝੋਨੇ ਦੇ ਵਿੱਚ ਤੁਸੀਂ ਪੋਟਾਸ਼ ਪਾ ਸਕਦੇ ਹੋ ਤੇ ਸੱਠ ਪਰਸੈਂਟ ਵਾਲੀ ਜਿਹੜੀ ਐਮ ਓ ਪੀ ਪੋਟਾਸ਼ ਹੈ ਉਹੀ ਤੁਸੀਂ ਵਰਤਣੀ ਹੈ। ਤੇ ਇੱਕ ਮੇਨ ਗੱਲ ਕਿਸਾਨ ਭਰਾਵੋ, ਬਾਸਮਤੀ ਦੇ ਵਿੱਚ ਜਿਹੜੀ ਤੁਸੀਂ ਪੋਟਾਸ਼ ਜ਼ਰੂਰ ਪਾਓ, ਕਿਉਂਕਿ ਬਾਸਮਤੀ ਝੋਨੇ ਦਾ ਜਿਹੜਾ ਰੇਟ ਹੈ ਉਹ ਉਹਦੀ ਕੁਆਲਿਟੀ ਦੇ ਉੱਪਰ ਲੱਗਦਾ। ਜੇ ਆਪਣੀ ਬਾਸਮਤੀ ਦੀ ਕੁਆਲਿਟੀ ਵਧੀਆ ਤਾਂ ਆਪਾਂ ਨੂੰ ਜਿਹੜਾ ਰੇਟ ਵੱਧ ਮਿਲੂਗਾ। ਜੇ ਆਪਾਂ ਬਾਸਮਤੀ ਝੋਨੇ ਦੇ ਵਿੱਚ ਪੋਟਾਸ਼ ਪਾਵਾਂਗੇ, ਪੱਚੀ ਤੋਂ ਤੀਹ ਕਿਲੋ ਤੁਸੀਂ ਬਾਸਮਤੀ ਦੇ ਵਿੱਚ ਜਿਹੜੀ ਪੋਟਾਸ਼ ਪਾ ਸਕਦੇ ਹੋ, ਫਿਰ ਤੁਹਾਨੂੰ ਫਾਇਦਾ ਕੀ ਹੋਊਗਾ? ਤੁਹਾਡਾ ਚਮਕਦਾਰ ਦਾਣੇ ਹੋਣਗੇ, ਦਾਣਿਆਂ ਦਾ ਵਜ਼ਨ ਵਧੂਗਾ, ਚਮਕਦਾਰ ਕਰਕੇ ਜਿਹੜਾ ਮੰਡੀ ਦੇ ਵਿੱਚ ਤੁਹਾਡੀ ਢੇਰੀ ਅਲੱਗ ਤੋਂ ਦਿਖੂਗੀ ਤੇ ਜਦੋਂ ਤੁਸੀਂ ਦੇਖੋਗੇ ਤੁਹਾਡਾ ਜਿਹੜਾ ਰੇਟ ਹੈ ਉਹ ਜ਼ਰੂਰ ਵੱਧ ਲੱਗੂਗਾ ਤੇ ਤੁਹਾਨੂੰ ਉੱਥੇ ਉਹ ਜਾ ਕੇ ਪੰਜ ਸੱਤ ਹਜ਼ਾਰ ਰੁਪਏ ਦਾ ਫਾਇਦਾ ਹੋ ਜਾਣਾ ਕਿਸਾਨ ਭਰਾਵੋ ਇੱਕ ਕਿੱਲੇ ਮਗਰ, ਕਿਉਂਕਿ ਜੇ ਆਪਣਾ ਰੇਟ ਵੱਧ ਲੱਗ ਗਿਆ ਤਾਂ ਆਪਾਂ ਨੂੰ ਜ਼ਰੂਰ ਪ੍ਰੋਫਿਟ ਹੋਊਗਾ। ਇਸ ਕਰਕੇ ਆਪਾਂ ਬਹੁਤਾ ਖਰਚਾ ਵੀ ਨਹੀਂ ਕਿਸਾਨ ਭਰਾਵੋ ਕਹਿ ਸਕਦੇ ਵੀ ਪੋਟਾਸ਼ ਦਾ ਬਹੁਤਾ ਜ਼ਿਆਦਾ ਖਰਚਾ ਏ।
ਹੁਣ ਮੈਂ ਜ਼ਿਮੀਂਦਾਰ ਭਰਾ ਦੇਖਿਆ ਅਲੱਗ-ਅਲੱਗ ਜ਼ਹਿਰਾਂ 'ਤੇ ਖਰਚਾ ਕਰਦੇ ਆ, ਫਟੇਰਾ ਹੋ ਗਿਆ, ਫਟੇਰੇ ਨੂੰ ਪਦਾਨ ਹੋ ਗਿਆ, ਵੀਹ ਵੀਹ ਦਿਨ ਦੇ ਝੋਨੇ ਦੇ ਵਿੱਚ ਪਾਈ ਜਾ ਰਹੇ ਆ। ਇਹਦਾ ਕਿਸਾਨ ਭਰਾਵੋ ਕੋਈ ਵੀ ਰੀਜ਼ਨ ਨਹੀਂ ਗਾ, ਕਿਉਂਕਿ ਜਿਹੜੀ ਗੋਭ ਦੀ ਸੁੰਡੀ ਪੱਤਾ ਲਪੇਟ ਹੋ ਗਈ, ਇਹ ਜਾ ਕੇ ਚਾਲੀ ਕੁ ਦਿਨਾਂ 'ਤੇ ਜਾ ਕੇ ਜਿਹੜਾ ਝੋਨੇ ਦੇ ਵਿੱਚ ਅਟੈਕ ਸ਼ੁਰੂ ਹੁੰਦਾ ਹੈ। ਹਜੇ ਤਾਂ ਕੋਈ ਵੀ ਨਾ ਸੁੰਡੀ ਹੈ, ਨਾ ਕੋਈ ਪੱਤਾ ਲਪੇਟ ਹੈ, ਪਤਾ ਨਹੀਂ ਆਪਾਂ ਕਿਉਂ ਫਟੇਰਾ ਜਾਂ ਪਦਾਨ ਸਿੱਟੀ ਜਾਂਦੇ ਆ, ਕਿਉਂਕਿ ਇਹਨੇ ਅਸਰ ਰੱਖਣਾ, ਇਹਨੇ ਸਿਰਫ ਪੰਦਰਾਂ ਤੋਂ ਵੀਹ ਦਿਨ ਅਸਰ ਰੱਖਣਾ। ਜਾਨੂੰ ਪੱਤਾ ਲਪੇਟ ਸੁੰਡੀ ਆਉਣੀ ਆ, ਉਦੋਂ ਅਟੈਕ 'ਚ ਹੋ ਜਾਣਾ ਹੈ ਸਮਾਂ। ਤੇ ਜਿਹੜੀ ਆਪਾਂ ਇਹ ਜ਼ਹਿਰ ਪਾਵਾਂਗੇ, ਪਦਾਨ ਗਰਮ ਹੁੰਦੀ, ਇਹਦੇ ਨਾਲ ਆਪਣਾ ਨੁਕਸਾਨ ਵੱਧ ਹੋਊਗਾ ਕਿਸਾਨ ਭਰਾਵੋ, ਕਿਉਂਕਿ ਜਦੋਂ ਇਹਦਾ ਅਸਰ ਖਤਮ ਹੋ ਜਾਣਾ, ਉਦੋਂ ਫਿਰ ਜਦੋਂ ਚਾਲੀ ਕੁ ਦਿਨਾਂ ਦੇ ਝੋਨੇ ਦੇ ਵਿੱਚ ਜਦੋਂ ਅਟੈਕ ਹੋਣਾ, ਫਿਰ ਵਧੂਗਾ ਸਮਾਂ ਤੇ ਅਟੈਕ ਤੁਹਾਡੇ ਵੱਧ ਹੋਊਗਾ। ਤਜਰਬਾ ਦੇਖ ਲਿਓ, ਜੇ ਤੁਸੀਂ ਇਹ ਚੀਜ਼ਾਂ ਨਹੀਂ ਪਾਓਗੇ ਤਾਂ ਜਿਹੜਾ ਤੁਹਾਡੇ ਪੱਤਾ ਲਪੇਟ ਸੁੰਡੀ ਹੋਊਗੀ, ਗੋਭ ਦੀ ਸੁੰਡੀ ਦਾ ਜਿਹੜਾ ਅਟੈਕ ਹੈ ਉਹ ਘੱਟ ਦੇਖਣ ਨੂੰ ਮਿਲੂਗਾ। ਜੇ ਤੁਸੀਂ ਇਹ ਚੀਜ਼ਾਂ ਪਾਈ ਹੈ ਤਾਂ ਅਟੈਕ ਤੁਹਾਡੇ ਵੱਧ ਹੋਊਗਾ। ਜੇ ਤੁਹਾਡੇ ਜ਼ਿਆਦਾ ਅਟੈਕ ਕਿਸਾਨ ਭਰਾਵੋ ਹੁੰਦਾ ਵੀ ਹੈ ਤਾਂ ਤੁਸੀਂ ਚਾਲੀ ਤੋਂ ਪੰਤਾਲੀ ਦਿਨ 'ਤੇ ਜਾ ਕੇ ਇਹ ਚੀਜ਼ ਪਾ ਸਕਦੇ ਆ। ਪਹਿਲਾਂ ਜਿਹੜਾ ਹੁਣ ਫਟਾਰਾ ਕਰ ਰਿਹਾ ਝੋਨਾ, ਉਦੋਂ ਇਹਦਾ ਕੋਈ ਰੋਲ ਨਹੀਂ, ਕਿਉਂਕਿ ਵਿੱਚ ਕਈ ਜ਼ਿਮੀਂਦਾਰ ਭਰਾ ਐਵੇਂ ਉਹ ਸੋਚੀ ਜਾਂਦੇ ਵੀ ਜਿਹੜਾ ਫਟੇਰਾ ਏ ਇਹ ਫਟਾਰਾ ਕਰਾਊਗਾ ਝੋਨੇ ਦਾ। ਇਹ ਕਿਸਾਨ ਭਰਾਵੋ ਫਟਾਰਾ ਨਹੀਂ, ਇਹ ਸਿਰਫ ਇਹਦਾ ਕੰਮ ਗੋਭ ਦੀ ਸੁੰਡੀ ਜਾਂ ਪੱਤਾ ਲਪੇਟ ਤੋਂ ਜ਼ਹਿਰ ਹੈ, ਇਹ ਬੂਟੇ ਨੂੰ ਕੌੜਾ ਕਰਦਾ ਹੈ ਸਿਰਫ। ਤੇ ਬਾਕੀ ਜੀ ਵੀਡੀਓ ਨੂੰ ਆਪਣੀ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।